ਕਹਿਣਾ ਚਾਹੁੰਦੇ ਹੋ?
ਨਹੀਂ, ਕੋਈ ਲੋੜ ਨਹੀਂ ਕਹਿਣ ਦੀ, ਇਹਨਾਂ ਦੇ ਵਿਚਾਰ ਬਹੁਤ ਕੀਮਤੀ ਹੁੰਦੇ, ਮੈਂ ਤਾਂ ਇਹਨਾਂ ਤੇ ਟਿੱਪਣੀ ਕਰਨ ਦੇ ਸਮਰੱਥ ਹੀ ਹੈ ਨਹੀਂ।
BalwantSinghRajoana ਦੇ ਕੇਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਸ਼ਟਰਪਤੀ ਨੂੰ ਮਿਲਣ ਦਾ ਫੈਸਲਾ ਜੀ।
ਦੇਖੋ ਜੀ, ਕਿੰਨੀ ਬਦਕਿਸਮਤੀ ਹੈ ਕਿ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਮੀਟਿੰਗ ਹੋਈ ਹੈ ਤੇ ਇਸ ਮੀਟਿੰਗ ਤੋਂ ਪਹਿਲਾਂ ਸਰਦਾਰ ਬਲਵੰਤ ਸਿੰਘ ਰਾਜੋਆਣਾ ਨੂੰ ਇੱਕ ਡੈਪੂਟੇਸ਼ਨ ਮਿਲ ਕੇ ਆਇਆ, ਜਿਹਦੀ ਅਗਵਾਈ ਆਪਾਂ ਕਹਿ ਸਕਦੇ ਹਾਂ ਕਿ ਜਥੇਦਾਰ ਅਕਾਲ ਤਖਤ ਸਾਹਿਬ ਨੇ ਕੀਤੀ ਸੀ, ਨਾਲ ਧਾਮੀ ਸਾਹਿਬ ਵੀ ਸੀ।
ਜੀ। ਜੀ।
ਉਦੋਂ ਇਹ ਨਹੀਂ ਜਾਣਕਾਰੀ ਸੀ ਕਿ ਮਿਲੇ ਕਿਸ ਵਾਸਤੇ, ਕੀ ਕਾਰਨ ਹੈ।
ਹੂੰ ਹੂੰ।
ਪਰ ਕੱਲ ਪਤਾ ਲੱਗਿਆ ਵੀ ਜਦੋਂ ਇਹਨਾਂ ਨੇ ਇਹ ਫੈਸਲਾ ਕੀਤਾ ਕਿ ਹੁਣ ਸਾਡੇ ਕੋਲ ਕੋਈ ਚਾਰਾ ਨਹੀਂ, ਅਸੀਂ ਰਾਸ਼ਟਰਪਤੀ ਨੂੰ ਮਿਲਣ ਜਾਵਾਂਗੇ।
ਜੀ।
ਤੇ ਨਾਲ ਹੀ ਜਿਹੜੀਆਂ ਉਹਨਾਂ ਨੇ ਕੱਲ ਗੱਲਾਂ ਕੀਤੀਆਂ, ਉਹਨਾਂ ਨੇ ਕਿਹਾ ਜੀ ਸਾਨੂੰ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਹੈ ਉਹ ਟਾਈਮ ਨਹੀਂ ਦੇ ਰਹੇ ਮਿਲਣ ਵਾਸਤੇ।
ਹੂੰ।
ਇੱਕ ਵਾਰੀ ਕਹਿੰਦੇ ਟਾਈਮ ਦੇ ਦਿੱਤਾ ਸੀ, ਪਰ ਐਨ ਮੌਕੇ ਦੇ ਉੱਤੇ ਆ ਕੇ ਜਵਾਬ ਦਿੱਤਾ ਕਿ ਨਹੀਂ, ਅਜੇ ਨਹੀਂ ਤੁਹਾਨੂੰ ਟਾਈਮ ਮਿਲ ਸਕਦਾ, ਫੇਰ ਤੁਹਾਨੂੰ ਟਾਈਮ ਦੇਵਾਂਗੇ। ਪੰਜ ਮੈਂਬਰੀ ਕਮੇਟੀ ਵੀ ਬਣਾਈ ਸੀ, ਕਹਿੰਦੇ ਜੀ ਉਸ ਕਮੇਟੀ ਦੇ ਵਿੱਚ ਬਰਜਿੰਦਰ ਸਿੰਘ ਹਮਦਰਦ ਨੂੰ ਵੀ ਪਾਇਆ ਸੀ ਤੇ ਬਰਜਿੰਦਰ ਸਿੰਘ ਹਮਦਰਦ ਦੀ ਨੇੜਤਾ ਵੀ ਹੈਗੀ ਹੈ।
ਹੂੰ।
ਤੁਹਾਨੂੰ ਪਤਾ ਪ੍ਰਧਾਨ ਮੰਤਰੀ ਸਾਹਿਬ ਨਾਲ ਡੇਢ ਘੰਟਾ ਉਹਨਾਂ ਨੇ ਬਾਵਜੂਦ ਵੀ ਟਾਈਮ ਨਹੀਂ ਮਿਲ ਰਿਹਾ, ਤਾਂ ਚੰਦੀ ਸਾਹਿਬ ਫਿਰ ਇਹ ਦੇਖਣਾ ਪੈਣਾ ਹੈ।
ਹੂੰ
ਕੋਈ ਜ਼ਮਾਨਾ ਹੁੰਦਾ ਸੀ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਹੁੰਦੀ ਸੀ ਤੇ ਉਦੋਂ ਸਾਰੇ ਦੇਸ਼ ਦੀਆਂ ਨਜ਼ਰਾਂ ਉੱਥੇ ਲੱਗੀਆਂ ਹੁੰਦੀਆਂ ਸੀ, ਇੰਟੈਲੀਜੈਂਸ ਦੀਆਂ ਨਜ਼ਰਾਂ ਵੀ ਲੱਗੀਆਂ ਹੁੰਦੀਆਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਫੈਸਲੇ ਕਰਦੀ ਹੈ।
ਹੂੰ ਹੂੰ।
ਅਕਾਲ ਤਖਤ ਸਾਹਿਬ ਦੇ ਉੱਤੇ ਜੇ ਥੋੜੀ ਬਹੁਤੀ ਵੀ ਹਿਲਜੁਲ ਹੁੰਦੀ ਸੀ ਤੇ ਸਾਰੇ ਦੇਸ਼ ਦੀ ਜਿਹੜੀ ਹੈਗੀ ਹੈ ਲੀਡਰਸ਼ਿਪ ਉਹਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ ਕਿ ਸਿੱਖਾਂ ਦੀ ਜਿਹੜੇ ਸਿੱਖਾਂ ਦੇ ਤਖਤ ਤੋਂ ਪਤਾ ਨਹੀਂ ਕੀ ਫੈਸਲਾ ਹੋਣ ਵਾਲਾ ਹੈ।
ਬਿਲਕੁਲ ਜੀ।
ਹੁਣ ਹਾਲਤ ਇਹ ਹੈ ਕਿ ਜਿਹੜੀ ਹੈ ਸਾਡੀ, ਤੁਸੀਂ ਗ੍ਰਹਿ ਮੰਤਰੀ ਦਾ ਟਾਈਮ ਦੇਵੇ ਨਾ ਦੇਵੇ, ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਵੀ ਥੋਥੋਂ ਜਿਹੜਾ ਹੈਗਾ ਮੈਮੋਰੰਡਮ ਲੈਣ ਵਾਸਤੇ ਤੁਹਾਨੂੰ ਟਾਈਮ ਦੇਣ ਨੂੰ ਤਿਆਰ ਨਹੀਂ, ਉਹ ਤਹਿਸੀਲਦਾਰ ਨੂੰ ਭੇਜਦਾ ਹੈ।
ਬਿਲਕੁਲ ਜੀ।
ਤੇ ਫਿਰ ਇਹ ਦੇਖਣਾ ਪੈਣਾ ਵੀ ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ। ਇਹਦਾ ਮਤਲਬ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਕਬਾਲ ਤੇ ਜਿਹੜਾ ਉਹਦਾ ਦਬਦਬਾ ਸੀ, ਜਿਹੜਾ ਉਹਦਾ ਆਪਾਂ ਕਹਿ ਸਕਦੇ ਹਾਂ ਪ੍ਰਭਾਵ, ਉਹ ਬਿਲਕੁਲ ਘਟ ਗਿਆ ਹੈ।
ਹੂੰ ਹੂੰ।
ਘਟ ਨਹੀਂ ਗਿਆ, ਖਤਮ ਹੋ ਗਿਆ। ਤੇ ਤੁਹਾਨੂੰ ਕੋਈ ਮੰਗਿਆ ਟਾਈਮ ਨਹੀਂ ਦਿੰਦਾ।
ਜੀ।
ਤੁਸੀਂ ਯਾਦ ਕਰੋ ਟਾਈਮ ਜਦੋਂ ਮਾਸਟਰ ਤਾਰਾ ਸਿੰਘ ਹੋਣੀ ਇੱਕ ਚਿੱਠੀ ਲਿਖ ਦਿੰਦੇ ਹੁੰਦੇ ਸੀ ਤੇ ਪੰਡਿਤ ਨਹਿਰੂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ।
ਜੀ ਜੀ।
ਉਹ ਭਾਵੇਂ ਮਾਸਟਰ ਤਾਰਾ ਸਿੰਘ ਹੋਰਾਂ ਨੂੰ ਫੜ ਕੇ ਬੰਦ ਵੀ ਕਰ ਦਿੰਦੇ ਸੀ, ਲੇਕਿਨ ਮਾਸਟਰ ਤਾਰਾ ਸਿੰਘ ਦੀ ਗੱਲ ਨੂੰ ਗੌਰ ਨਾਲ ਸੁਣਦੇ ਹੁੰਦੇ ਸੀ। ਅੱਜ ਅਕਾਲੀ ਦਲ ਜਾਂ ਸਿੱਖਾਂ ਦੀ ਹਾਲਤ ਐਡੀ ਭੈੜੀ ਕਿਉਂ ਹੋਈ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਨੋਟਿਸ ਹੀ ਨਹੀਂ ਲੈ ਰਿਹਾ। ਤੇ ਧਾਮੀ ਸਾਹਿਬ ਨੇ ਕਹਿ ਦਿੱਤਾ ਕਿ ਜੀ ਅਸੀਂ ਇੱਕ ਵਾਰੀ ਜਾਵਾਂਗੇ ਜ਼ਰੂਰ, ਰਾਸ਼ਟਰਪਤੀ ਨੂੰ ਮਿਲਾਂਗੇ, ਉਹ ਤੋਂ ਫਿਰ ਬਾਅਦ ਅਸੀਂ ਇਹ ਮਾਮਲਾ ਪੰਥ ਤੇ ਛੱਡ ਦਿਆਂਗੇ, ਪੰਥ ਫੈਸਲਾ ਕਰੂ।
ਜੀ।
ਹੁਣ ਪੰਥ ਫੈਸਲਾ ਕੀ ਕਰੂਗਾ? ਪੰਥ ਦੇ ਉੱਤੇ ਛੱਡੋਗੇ ਤੁਸੀਂ, ਪੰਥ ਹੈ ਕਿੱਥੇ?
ਹੂੰ।
ਪੰਥ ਦਾ ਹੈੱਡਕੁਆਟਰ ਤਾਂ ਤੁਸੀਂ ਦਰਬਾਰ ਆਪਣਾ ਜਿਹੜਾ ਹੈਗਾ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚੋਂ ਕੱਢ ਕੇ ਚੰਡੀਗੜ੍ਹ ਲੈ ਗਏ।
ਜੀ।
ਪੰਥ ਨੂੰ ਪੰਥ ਤਾਂ ਰਹਿ ਨਹੀਂ ਦਿੱਤਾ, ਉਹਨੂੰ ਪੰਥਕ ਪਾਰਟੀ ਬਣਾਤਾ।
ਜਦੋਂ ਤੁਸੀਂ ਪੰਥਕ ਪਾਰਟੀ ਨੂੰ ਪੰਜਾਬੀ ਪਾਰਟੀ ਬਣਾਤਾ, ਸੌਰੀ ਮੈਂ ਪੰਥਕ ਕਹਿ ਗਿਆ ਸੀ, ਪੰਥਕ ਪਾਰਟੀ ਨੂੰ ਪੰਜਾਬੀ ਪਾਰਟੀ ਬਣਾਤਾ, ਜਿਹੜਾ ਪੰਥਕ ਪ੍ਰਭਾਵ ਸੀ ਤੁਸੀਂ ਆਪਣੇ ਆਪ ਹੀ ਖਤਮ ਕਰਤਾ।
ਜੀ,
ਇਹੀ ਕਾਰਨ ਹੈ ਕਿ ਤੁਹਾਨੂੰ ਇਸ ਵੇਲੇ ਜਿਹੜਾ ਹੈਗਾ ਕੋਈ ਟਾਈਮ ਦੇਣ ਨੂੰ ਤਿਆਰ ਨਹੀਂ।
ਜੀ।
ਔਰ ਇਹਦਾ ਵੱਡਾ ਕਾਰਨ ਕੀ ਹੈ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਜਿਹੜੀ ਵਡਾਲਾ ਸਾਹਿਬ ਨੇ ਗੱਲ ਕਹੀ ਹੈ ਕਿ ਮਹਿਜ ਸਾਡੇ ਕੋਲੇ ਤਿੰਨ ਐਮ ਐਲ ਏ ਸੀ, ਤਿੰਨਾਂ ਦੇ ਵਿੱਚੋਂ ਇੱਕ ਬੰਦਾ ਛਾਲ ਮਾਰ ਕੇ ਭਾਰਤੀ ਜਨਤਾ ਪਾਰਟੀ ਚਲਾ ਗਿਆ, ਇੱਕ ਘਰੇ ਰੁੱਸਿਆ ਬੈਠਾ।
ਹੂੰ ਹੂੰ
ਹੁਣ ਆਪਣੇ ਪੱਲੇ ਕੀ ਰਹਿ ਗਿਆ? ਪੱਲੇ ਸਾਡੇ ਕੋਲੇ ਇੱਕੋ ਹੀ ਪਾਰਲੀਮੈਂਟ ਦੀ ਸੀਟ ਰਹਿ ਗਈ ਹੈ, ਸੋ ਆਪਣੀ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ ਹੈ।
ਜੀ।
ਇੱਥੇ ਤੁਹਾਡੇ ਯਾਦ ਹੋਣਾ, ਪਹਿਲਾਂ ਵੀ ਹਰਸਿਮਰਤ ਕੌਰ ਬਾਦਲ ਨੇ ਪਿਛਲੇ ਸੈਸ਼ਨ ਦੇ ਵਿੱਚ ਇਹ ਮਾਮਲਾ ਉਠਾਇਆ ਸੀ ਰਾਜੋਆਣਾ ਸਾਹਿਬ ਦਾ, ਜਦੋਂ ਉਠਾਉਣ ਲੱਗੀ ਸੀ ਮਾਮਲਾ ਤੇ ਸਨੱਬ ਕਰਤਾ ਸੀ ਅਮਿਤ ਸ਼ਾਹ ਨੇ, ਕਹਿੰਦਾ ਸੀ ਮੈਡਮ ਪਤਾ ਮੈਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਬੰਦਾ ਆਪਦੀ ਗਲਤੀ ਦਾ ਅਹਿਸਾਸ ਨਹੀਂ ਕਰਦਾ ਉਹਨੂੰ ਕਿਵੇਂ ਮਾਫ ਕਰ ਦਈਏ।
ਜੀ, ਜੀ, ਜੀ।
ਔਰ ਉਹ ਤੋਂ ਬਾਅਦ ਚਾਹੀਦਾ ਸੀ ਅਕਾਲੀ ਦਲ ਨੂੰ ਕਿ ਅਕਾਲੀ ਦਲ ਬੀਬੀ ਵਾਕਆਊਟ ਕਰਦੀ। ਉਦੋਂ ਵਾਕਆਊਟ ਕਰਨ ਤੋਂ ਬਾਅਦ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਆ ਕੇ ਗੱਲ ਕਰਦੇ ਔਰ ਉਹ ਗੱਲ ਕਰਕੇ ਕੋਈ ਅੰਦੋਲਨ ਸ਼ੁਰੂ ਕਰਦੇ, ਪਰ ਅੰਦੋਲਨ ਕਰਨ ਕਿਹਦੇ ਸਿਰ ਤੇ?
ਹੂੰ ਹੂੰ ਜੀ।
ਕੱਲ ਵੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਆਪਣੇ ਧਾਮੀ ਸਾਹਿਬ ਨੇ ਕਿ ਪਹਿਲਾਂ ਪੰਥ ਕਿੰਨਾ ਨਿਰਭਰ ਹੁੰਦਾ ਸੀ, ਮਿਸਲਾਂ ਦੇ ਸਰਦਾਰ ਆਪਸ ਵਿੱਚ ਸਿਰ ਵੱਢ ਵੀ ਦੁਸ਼ਮਣੀ ਵੀ ਰੱਖਦੇ ਸੀ, ਇੱਕ ਦੂਜੇ ਦੇ ਖਿਲਾਫ ਤਲਵਾਰਾਂ ਤੇ ਨੇਜੇ ਵੀ ਇਸਤੇਮਾਲ ਕਰਦੇ ਸੀ, ਪਰ ਜਦੋਂ ਪੰਥ ਤੇ ਭੀੜ ਪੈਂਦੀ ਸੀ ਤੇ ਉਹ ਆ ਜਾਂਦੇ ਸੀ ਦਰਬਾਰ ਸਾਹਿਬ ਦੇ ਉੱਤੇ ਸਾਰੇ ਇਕੱਠੇ ਹੋ ਕੇ ਤੇ ਫਿਰ ਉੱਥੇ ਇਕੱਠੇ ਮੁਕਾਬਲਾ ਕਰਦੇ ਸੀ।
ਹੂੰ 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 ਜੀ।
ਹੁਣ ਤੁਸੀਂ ਇਹ ਦੇਖੋ, ਇੱਕ ਪਾਸੇ ਤੁਸੀਂ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੇ ਦੂਜੇ ਪਾਸੇ ਤੁਹਾਡੇ ਪ੍ਰਧਾਨ ਸਾਹਿਬ ਜਿਹੜੇ ਹੈਗੇ ਆ ਉਹ ਸਿੱਧਾ ਅਟੈਕ ਕਰ ਰਹੇ ਆ ਉਸ ਵੇਲੇ ਜਦੋਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਹੈ।
ਜੀ।
ਅਸੀਂ ਬਾਗੀ ਤੇ ਜਿਹੜੇ ਦੂਜੇ ਹੈਗੇ ਉਹਨਾਂ ਬਾਰੇ ਆਪਾਂ ਵਾਰ-ਵਾਰ ਇਹ ਕਹਿੰਦੇ ਆ ਵੀ ਹਾਂ ਠੀਕ ਹੈ, ਉਹ ਵੀ ਕਸੂਰਵਾਰ ਆ, ਉਹ ਵੀ ਕਹਿੰਦੇ ਅਸੀਂ ਕਸੂਰਵਾਰ ਆ, ਲੇਕਿਨ ਇੱਕ ਗੱਲ ਤਾਂ ਕਹਿੰਦੇ ਆ ਜੀ ਅਸੀਂ ਗੱਲ ਕਰਨ ਨੂੰ ਤਿਆਰ ਆ ਜੀ, ਅਜੇ ਵੀ ਪ੍ਰਧਾਨ ਜੀ ਥੋੜੀ ਜਿਹੀ ਕੁਰਬਾਨੀ ਦੇ ਦੇਣ, ਕੁਝ ਸਮੇਂ ਦੇ ਲਈ ਉਹ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ, ਕਿਸੇ ਨੂੰ ਹੋਰ ਨੂੰ ਕੰਟਰੋਲ ਦੇ ਦੇਣ, ਸ਼ਾਇਦ ਅਕਾਲੀ ਦਲ ਦਾ ਇਕਬਾਲ ਹੈ ਜਿਹੜਾ ਉਹ ਦੁਬਾਰਾ ਬਹਾਲ ਹੋ ਜੇ।
ਹੂੰ ਹੂੰ ਜੀ,
ਤੇ ਜੇ ਇਕਬਾਲ ਦੁਬਾਰਾ ਬਹਾਲ ਹੁੰਦਾ ਹੈ ਤਾਂ ਚੰਨੀ ਸਾਹਿਬ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਤੁਸੀਂ ਜਿਹੜਾ ਹੈਗਾ ਟਾਈਮ ਮੰਗੋ ਤੇ ਤੁਹਾਨੂੰ ਟਾਈਮ ਨਾ ਮਿਲੇ।
ਹੂੰ ਹੂੰ
ਜਾਂ ਫਿਰ ਇਹ ਚਾਹੀਦਾ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕਿਉਂਕਿ ਭਾਈ ਬਲਵੰਤ ਸਿੰਘ ਰਾਜੋਆਣਾ ਹੁਣੀ ਤਾਂ ਪਹਿਲਾਂ ਹੀ ਇਹ ਇਕਬਾਲ ਕਰੀ ਬੈਠੇ ਕਿ ਹਾਂ ਅਸੀਂ ਬੇਅੰਤ ਸਿੰਘ ਨੂੰ ਮਾਰਿਆ ਔਰ ਮੈਂ ਉਸ ਕਨਸਪੀਰੇਸੀ ਦੇ ਵਿੱਚ ਸੀਗੇ, ਮੈਨੂੰ ਸਜ਼ਾ ਜਿਹੜੀ ਮਿਲੀ ਹੈ ਠੀਕ ਹੈ, ਮੈਂ ਇਹ ਸਜ਼ਾ ਲੈਣ ਨੂੰ ਤਿਆਰ।
ਜੀ,
ਉਹਨਾਂ ਦਾ ਇਹ ਵੀ ਜਾਂ ਤਾਂ ਮੈਨੂੰ ਫਾਂਸੀ ਦਿਓ ਜਾਂ ਮੇਰਾ ਕੋਈ ਫੈਸਲਾ ਕਰੋ।
ਹੂੰ
ਅਪੀਲ ਉਹਨਾਂ ਨੇ ਪਾਈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਈ ਹੈ।
ਹੂੰ
ਉਸ ਅਪੀਲ ਤੋਂ ਬਾਅਦ ਫਿਰ ਉਹ ਅਦਾਲਤ 'ਚ ਵੀ ਜਾਂਦੇ ਆ, ਸੁਪਰੀਮ ਕੋਰਟ ਜਾਂਦੇ ਆ। ਸੁਪਰੀਮ ਕੋਰਟ ਨੇ ਕਹਿਤਾ ਕਿ ਫੈਸਲਾ ਜਿਹੜਾ ਸਰਕਾਰ ਨੇ ਕਰਨਾ, ਸਰਕਾਰ ਗੱਲ ਨਹੀਂ ਸੁਣਦੀ। ਤਾਂ ਹੁਣ ਫਿਰ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਹੈ ਕਿ ਜਿਹੜੀ ਉਹ ਅਪੀਲ ਦਾਇਰ ਕੀਤੀ ਹੈ, ਇਹ ਅਪੀਲ ਵਾਪਸ ਲੈ ਲੈਣ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜੇ ਫਾਂਸੀ ਆਉਂਦੀ ਹੈ ਤੇ ਜਿਹਦੇ ਵਾਸਤੇ ਉਹ ਤਿਆਰ ਹੈ ਤੇ ਆ ਜਾਣ ਦਿਓ। ਫਿਰ ਉਹ ਤੋਂ ਬਾਅਦ ਫਿਰ ਪੰਥ ਫੈਸਲਾ ਕਰ ਲੂਗਾ ਇਹ ਪੰਥ ਨੇ ਕੀ ਕਰਨਾ ਹੈ।
ਹੂੰ ਹੂੰ
ਲੈ ਲੈਣੀਆਂ ਕਿਉਂ ਕੱਢਦੇ ਹੋ?
ਜੀ, ਹੂੰ ਹੂੰ
ਤੇ ਲੈ ਲੈਣੀਆਂ ਤੁਸੀਂ ਇਸ ਲਈ ਕੱਢਦੇ ਹੋ ਕਿ ਜਿਹੜਾ ਪੰਥ ਦਾ ਬੁਰਾ ਹਾਲ ਕੀਤਾ ਹੈ, ਪੰਥ ਨੂੰ ਪੰਜਾਬੀ ਪਾਰਟੀ ਬਣਾ ਕੇ ਤੁਸੀਂ ਜਿਹੜਾ ਬੁਰਾ ਹਾਲ ਕੀਤਾ, ਇਹ ਉਹਦਾ ਖਮਿਆਜਾ ਹੁਣ ਭੁਗਤਣਾ ਪੈਂਦਾ ਹੈ। ਕਹਿੰਦੇ ਹੁੰਦੇ ਨਾ ਹੱਥਾਂ ਨਾਲ ਦਿੱਤੀਆਂ ਤੇ ਮੂੰਹ ਨਾਲ ਖੋਲਣੀਆਂ ਪੈਂਦੀਆਂ, ਹੁਣ ਇਹ ਮੂੰਹ ਨਾਲ ਵੀ ਨਹੀਂ ਖੁੱਲਦੀਆਂ, ਫਸੇ ਪਏ ਆ ਅਕਾਲੀ ਦਲ ਵਾਲੇ।
ਜੀ।
ਔਰ ਇਸ ਵੇਲੇ ਫਿਰ ਸ਼੍ਰੋਮਣੀ ਕਮੇਟੀ ਨੂੰ ਅੱਗੇ ਕਰਦੇ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਂ ਚਾਹੀਦਾ ਕਿ ਹੁਣ ਉਹ ਕੋਈ ਸਖਤ ਫੈਸਲਾ ਲੈਣ, ਉਹ ਕੌਮ ਦੇ ਨਾਂ ਦੇ ਉੱਤੇ ਸੰਦੇਸ਼ ਦੇਣ। ਪਰ ਉੱਥੇ ਵੀ ਮੇਰਾ ਇਹ ਮੰਨਣਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਫੈਸਲਾ ਲੈਣ ਤੋਂ ਪਹਿਲਾਂ ਪਹਿਲਾਂ ਜਿਹੜਾ ਉਹਨਾਂ ਦੇ ਕੋਲ ਕੇਸ ਪੈਂਡਿੰਗ ਪਿਆ ਹੈ, ਉਸ ਕਹੇ ਕਿ ਸੁਖਬੀਰ ਬਾਦਲ ਔਰ ਬਾਗੀਆਂ ਵਾਲਾ ਪਿਆ, ਉਹਦਾ ਉਹਨਾਂ ਨੂੰ ਤਰਕ ਸੰਗਤ ਫੈਸਲਾ ਕਰਨਾ ਪਊ।
ਹੂੰ ਹੂੰ
ਉਹ ਉਹ ਫੈਸਲਾ ਜਿਹੜੇ ਫੈਸਲੇ ਨੂੰ ਪੰਥ ਪ੍ਰਵਾਨ ਕਰੇ ਤੇ ਫਿਰ ਪੰਥ ਤੁਰੂਗਾ ਵੀ ਤੇ ਉੱਥੋਂ ਸੱਦਾ ਆਊਗਾ।
ਹੂੰ ਹੂੰ
ਮਤਲਬ ਸੱਦਾ ਦੇਣ ਤੋਂ ਪਹਿਲਾਂ ਜਿਹੜੀ ਅਕਾਲ ਤਖਤ ਸਾਹਿਬ ਦੀ ਸੇਵਾਦਾਰ ਦੇ ਰੂਪ ਦੇ ਵਿੱਚ ਆਪਣਾ ਜਿਹੜਾ ਹੈਗਾ ਵਕਾਰ ਤੇ ਵਿਹਾਰ, ਉਹਨੂੰ ਉੱਚਾ ਕਰਨਾ ਪੈਣਾ ਹੈ। ਤੇ ਉੱਚਾ ਇੱਕੋ ਗੱਲ ਨਾਲ ਹੀ ਹੋ ਸਕਦਾ ਹੈ ਕਿ ਜਿਹੜੇ ਪੈਂਡਿੰਗ ਕੇਸ ਉਹਨਾਂ ਦੇ ਸਾਹਮਣੇ ਪਏ ਹੈ, ਉਹਦਾ ਉਹ ਕੋਈ ਤਰਕ ਸੰਗਤ ਫੈਸਲਾ ਕਰਨ। ਜੀ।
ਹਾਂ ਬਿਲਕੁਲ ਜੀ, ਆਪਣੇ ਨਾਲ ਕਾਲਰ ਜੀ ਲਾਲ ਸਿੰਘ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸੁਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਜੀ।
ਢਿੱਲੋਂ ਸਾਹਿਬ, ਜਿਵੇਂ ਹੁਣ ਬੀਜੇਪੀ ਆ।